ਅਸੀਂ ਅਕਸਰ ਇੱਕ ਕਹਾਵਤ ਸੁਣਦੇ ਹਾਂ ਕਿ ਪੁੱਤ ਕਪੁੱਤ ਹੋ ਸਕਦਾ ਹੈ, ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ। ਪਰ ਜਿਹੜੀ ਮਾਂ ਨੇ ਆਪਣੇ ਚੌਦਾਂ ਸਾਲ ਦੇ ਪੁੱਤ ਦੇ ਨਾਲ ਕਰਤੂਤ ਕੀਤੀ, ਇਸ ਨੂੰ ਸੁਣ ਕੇ ਚੰਗੇ ਚੰਗੇ ਲੋਕਾਂ ਦੇ ਰੌਂਗਟੇ ਖੜੇ ਹੋ ਗਏ ਤੇ ਮਾਂ ਨੂੰ ਇੰਨੀਆਂ ਕੁ ਲਾਹਨਤਾਂ ਪਾਈਆਂ, ਜਿਸ ਨੂੰ ਸੁਣ ਕੇ ਇਸ ਮਾਂ ਨੂੰ ਵੀ ਹੁਣ ਆਪਣੇ ਕਰੇ ਦੇ ਉੱਤੇ ਸ਼ਰਮ ਆ ਰਹੀ ਹੈ, ਜਿਸ ਨੇ ਕਿ ਆਪਣੇ ਆਸ਼ਿਕ ਦੇ ਪਿੱਛੇ ਆਪਣੇ ਹੀ ਪੁੱਤ ਨੂੰ ਮਾਰ ਮੁਕਾ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਨਜਾਇਜ਼ ਸਬੰਧਾਂ ਦੇ ਚੱਲਦੇ ਮਾਂ ਨੇ ਆਸ਼ਿਕ ਨਾਲ ਮਿਲ ਕੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਗਿਆ, ਜਿਸ ਦਾ ਖੁਲਾਸਾ ਗਿਆਰਾਂ ਸਾਲਾਂ ਬਾਅਦ ਹੋਇਆ ਤਾਂ ਪੁਲਿਸ ਨੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਉਸ ਬੱਚੇ ਦੇ ਤਾਏ ਨੂੰ ਸ਼ੱਕ ਸੀ ਤੇ ਇਸ ਦੀ ਸ਼ਿਕਾਇਤ ਦਿੱਤੀ ਗਈ। ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਦੋਂ ਕਾਰਵਾਈ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਇਹਨਾਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਇਹ ਪ੍ਰੇਮ ਸੰਬੰਧਾਂ ਦੇ ਵਿੱਚ ਬੰਨੇ ਹੋਏ ਨੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸ਼ਿਕਾਇਤਕਰਤਾ, ਜੋ ਕਿ ਬੱਚੇ ਦਾ ਤਾਇਆ ਆ, ਉਸ ਦੀ ਗੱਲਬਾਤ ਸੁਣਾਉਂਦੇ ਹਾਂ।
ਇਹ ਨਜਾਇਜ਼ ਸੰਬੰਧ ਹੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਉਹ ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਦੇ।
ਕਿਹਦੇ? ਅੱਛਾ, ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ।
ਠੀਕ ਹੈ।
ਉਹ ਮੁੰਡਾ ਡੱਕਦਾ ਸੀ ਸਾਡੇ ਨਾਲ, ਵੈਸੇ ਹੁਣ ਬੋਲਣ ਨਹੀਂ ਸੀ ਇਹਦਾ।
ਹੂੰ।
ਮੁੰਡਾ ਡੱਕਦਾ ਸੀ ਤੇ ਇਹ ਡੱਕੀ ਨਹੀਂ ਰਹੀ।
ਹੂੰ। ਹੂੰ।
ਮੁੰਡੇ ਨੇ ਇੱਕ ਦੋ ਵਾਰੀ ਕਿਤੇ ਤਾਂ ਟੱਕ ਕੀਤਾ, ਬੋਲਿਆ ਬਾਲਿਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੇ ਉਹਨੂੰ ਮਾਰ ਛੱਡਿਆ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਉਹ ਬਾਰਾਂ ਤੇਰਾਂ ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਰਾ?
ਇਹ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਨੂੰ ਤੇ ਮੈਂ ਪੁੱਛਿਆ, ਮੈਂ ਕਿੱਥੇ ਗਿਆ?
ਠੀਕ ਹੈ।
ਇਹ ਕਹਿੰਦੇ ਕੰਮ ਤੇ ਘੱਲਿਆ ਪੁਣੇ।
ਠੀਕ ਹੈ।
ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਨਾ, ਫਿਰ ਮੈਂ ਰਬੜ ਦਿੱਤੀ।
ਠੀਕ ਹੈ।
ਹਾਂਜੀ।
ਅੱਜ ਕਿੰਨੇ ਸਾਲਾਂ ਬਾਅਦ ਫਿਰ ਇਹ ਕਾਬੂ ਆਇਆ?
ਇਹ ਬਾਰਾਂ ਸਾਲ ਹੋ ਗਏ ਸਾਹਿਬ, ਆਹ ਦਸਵੇਂ ਮਹੀਨੇ ਜਾ ਕੇ ਬਾਰਾਂ ਸਾਲ ਹੋ ਜਾਣੇ।
ਮਤਲਬ ਮਤਲਬ ਫਿਰ ਜੇ ਕਹਿ ਲਿਆ ਜਾਵੇ ਉਹ ਕਹਾਵਤ ਸੱਚੀ ਹੋ ਗਈ ਕਿ ਬਾਰਾਂ ਸਾਲ ਬਾਅਦ ਰੂੜੀ।
ਆਹ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ। ਉਹ ਇਹਨੂੰ ਕਿਸੇ ਫੜਾਇਆ ਵੀ ਨਹੀਂ, ਆਪੇ ਹੀ ਮਰ ਗਏ ਨੇ, ਆਪੇ ਹੀ ਫੜੇ ਗਏ ਨੇ ਹਿਸਾਬ ਨਾਲ। ਮੈਂ ਤਾਂ ਫਿਰਨ ਜੋਗਾ ਨਹੀਂ ਹਾਂ ਤੇ ਆਪੇ ਹੀ ਇਹਨਾਂ ਦਾ ਅੱਗੇ ਆ ਗਿਆ ਪਾਪ।
ਕੀ ਕੀ ਸਮਝਦੇ ਹੋ, ਕਲਯੁੱਗ ਦਾ ਦੌਰ ਆ, ਇੱਕ ਮਾਂ ਨੇ ਪੁੱਤ ਹੀ ਮਾਰਤਾ ਆਪਣਾ?
ਉਹ ਤੇ ਹੁਣ ਸਮਝਣਾ ਕੀ ਹੈ ਜੀ, ਪਤਾ ਹੀ ਹੈ ਜੋ ਹੈ ਬਣ ਗਿਆ, ਜੋ ਮਾੜਾ ਮਾੜਾ ਹੀ ਹੈ, ਮਾੜਾ ਦਾ ਰਿਜ਼ਲਟ ਮਾੜਾ ਹੀ ਰਹਿਣਾ।
ਤੁਹਾਡੇ ਭਰਾ ਦੀ ਵੱਡੇ ਦੀ ਜਦੋਂ ਨਾਲ ਵਿਆਹੀ ਸੀ, ਉਹਨਾਂ ਦੀ ਕਿੱਦਾਂ ਮੌਤ ਹੋਈ ਸੀ?
ਉਹ ਤਾਂ ਬਿਮਾਰ ਹੋ ਕੇ ਮਰਿਆ ਸੀ।
ਅੱਛਾ।
ਨਾ ਸ਼ੂਗਰ ਹੋ ਗਈ ਸੀ।
ਹੂੰ।
ਛੋਟਾ ਸੀ ਭਰਾ, ਹੱਥੀਂ ਪਾਲਿਆ ਸੀ ਮੈਂ, ਵੱਡਾ ਨਹੀਂ।
ਹੂੰ।
ਤੇ ਉਹ ਤੇ ਗਿੱਤਰੇ ਵਿਚਾਰਾ ਮਰ ਗਿਆ।
ਕਿ- ਕਿੱਥੋਂ ਫੜ ਕੇ ਲਿਆਂਦਾ ਫਿਰ ਇਹਨਾਂ ਨੂੰ ਹੁਣ?
ਹੁਣ ਤੇ ਇਹਨਾਂ ਨੂੰ jalandhar ਫੜਿਆ ਮੇਰੇ ਖਿਆਲ ਨਾਲ।
ਇਹ
ਮੁੰਡਾ ਇੱਥੋਂ ਦਾ ਹੀ ਹੈ, ਸਤਨਾਮ ਸਿੰਘ ਬਿਹਾਰੀ ਆਂਦੇ।
ਪਿੰਡ ਦਾ ਹੀ? ਤੇ ਇਹ ਜਗ- ਜਗ੍ਹਾ ਜਿੱਥੇ ਨੱਪਿਆ ਗਿਆ, ਇਹ ਜਗ੍ਹਾ ਕਿੱਥੇ ਦੀ ਆ, ਕੋ ਕੀ ਸੀ ਇੱਥੇ ਪਹਿਲਾਂ?
ਹਾਂ, ਪਿੰਡ ਦਾ ਹੀ ਆ। ਜਗ੍ਹਾ ਇਹ ਸਾਡਾ ਘਰ ਹੀ ਹੈ ਜੀ।
ਅੱਛਾ।
ਹਾਂ, ਮੈਂ ਵੀ ਇੱਥੇ ਪਹਿਲਾਂ ਰਹਿੰਦਾ ਰਿਹਾ।
ਠੀਕ
ਅਸੀਂ ਦੋਵੇਂ ਭਰਾ ਇੱਥੇ ਹੀ ਰਹਿੰਦੇ ਸੀ।
ਹੂੰ।
ਮਾੜੇ ਜਿਹੇ ਅਸੀਂ ਗੁੱਸੇ ਗੁੱਸੇ ਹੋਏ ਤੇ ਮੈਂ ਥਾਂ ਲੈ ਕੇ ਤੇ ਵੱਖਰਾ ਛੱਤ ਲਿਆ।
ਠੀਕ ਹੈ।
ਤੇ ਇਹ ਸਾਡੀ ਮਾਂ ਦਾ ਘਰ ਸੀ, ਆ ਮਾਂ ਨੂੰ ਬੈਠ ਪਾ ਕੇ ਦਿੱਤੀ, ਮਾਂ ਇੱਥੇ ਰਹਿੰਦੀ।
ਠੀਕ ਹੈ। ਜਦੋਂ ਨਜਾਇਜ਼ ਸੰਬੰਧ ਬਣੇ ਭਰਜਾਈ ਦੇ ਇਸ ਮੁੰਡੇ ਦੇ ਨਾਲ, ਉਦੋਂ ਭਰਜਾਈ ਦੀ ਕਿੰਨੀ ਉਮਰ ਹੋਏਗੀ ਤੇ ਮੁੰਡੇ ਦੀ ਕਿੰਨੀ ਉਮਰ ਸੀ?
ਉਮਰ ਦਾ ਤੇ ਇਹਨਾਂ ਦਾ ਹੁਣ ਨਹੀਂ ਨਾ ਪਤਾ ਸਾਨੂੰ ਉਮਰ ਇਹਨਾਂ ਦੀ ਕਿੰਨੀ ਹੈ ਤੇ ਕਿੰਨੀ ਨਹੀਂ, ਪਰ ਇਹ ਹੈ ਤਾਂ ਗਲਤੀ ਹੀ ਜੋ ਕੁਛ ਵੀ ਹੈ।
ਹੂੰ।
ਜੇ ਹੋਇਆ ਵੀ ਇਸ ਸੰਬੰਧ ਤੇ ਚਲੇ ਜਾਂਦੇ, ਮੁੰਡਾ ਤੇ ਨਾ ਮਾਰ।
ਹੂੰ। ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਕਿਸ ਤਰੀਕੇ ਦਾ?
ਉੱਥੇ ਹੀ ਹੁਣ ਦੋਸ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਦੋਸ਼ੀਆਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ, ਤਾਂ ਹੁਣ ਉਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੋ ਰਿਹਾ।
ਜੀਤ ਕੌਰ।
ਜਿਹਦੇ ਕੋਲ ਜੀ ਕਿੰਨੀ ਉਮਰ ਆਪਣੀ ਤੇ ਇਹ
ਸੱਠ ਸਾਲ। ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ, ਜ਼ਬਰਦਸਤੀ ਕਰਕੇ ਆਉਂਦਾ ਹੁੰਦਾ ਕੰਧਾਂ ਟੱਪ।
ਹੈਂ? ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ, ਮਾ- ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਹੂੰ। ਹੂੰ। ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ,
ਹਾਂਜੀ।
ਮੁੰਡਾ ਕੁਮਾਰ।
ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ,
ਹਾਂ,
ਭਗੌੜੇ ਤੇ ਦੋਵੇਂ ਹੋਏ।
ਭਗੌੜੇ ਤੇ ਤੁਸੀਂ ਦੋਵੇਂ ਹੋ?
ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਹਾਂ। ਕਿੰਨੇ ਸਾਲ ਤੋਂ ਭਗੌੜੇ?
ਉਹ ਚੌਦਾਂ ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੀ।
ਉਦੋਂ ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
ਪੰਦਰਾਂ ਕੁ ਸਾਲ।
ਹਾਂਜੀ, ਰਹਿਮ ਨਹੀਂ ਆਇਆ ਮਨ 'ਚ? ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ ਕਿ ਇਸ਼ਕ ਛਾਇਆ ਸੀ ਉਦੋਂ?
ਗਲਤੀ ਹੋ ਗਈ।
ਹੈਂ? ਹੁਣ ਤੁਸੀਂ ਗਲਤੀ ਮੰਨ ਰਹੇ ਹੋ, ਗਲਤੀ ਹੋ ਗਈ, ਉਦੋਂ ਨਹੀਂ ਗਲਤੀ ਮਹਿਸੂਸ ਹੋਈ?
ਸਰ, ਇੱਦਾਂ ਜੋ ਵੀ ਇੱਦਾਂ ਮੁੰਡਾ ਸੀ, ਮੈਂ ਆਉਣ ਜਾਣ ਸੀ ਇੱਧਰ, ਤੇ ਮੁੰਡਾ ਲੜਦਾ ਸੀ ਮਾਂ ਆਪਣੀ ਨੂੰ।
ਹੂੰ।
ਇਸ ਕਰਕੇ ਫਿਰ ਉਹ
ਕਿਹਦਾ ਫੋਨ ਵੱਜਣ ਡਿਆ? ਹਾਂ।
ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਇਹ ਹਟਦਾ ਤਾਂ ਹੈ ਨਹੀਂ ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਚਲੋ ਜੀ। ਹਾਂ। ਹੂੰ।
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕੱਢ ਦਿੰਦੇ ਕਹਿੰਦੀ।
ਹੂੰ।
ਆਹ ਗੱਲਬਾਤ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ, ਦੋਵਾਂ ਨੇ ਇਹਨੇ ਬਾਂਹ ਫੜ ਲਈ, ਅਸੀਂ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲਬਾਤ ਹੋਈ।
ਤੇ ਇੱਥੇ ਕਿੱਦਾਂ ਨਾ ਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ 'ਚ?
ਉਹੀ ਮੰਨ ਲਓ ਕਿ ਹੁਣ ਇੰਨਾ ਤਾਂ ਮੈਨੂੰ ਪਤਾ ਨਹੀਂ ਸਰ।
ਹੂੰ। ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ ਚੌਦਾਂ ਪੰਦਰਾਂ ਸਾਲ ਦੇ ਲਾਗੇ ਚਾਗੇ।
ਹੂੰ।
ਹਾਂਜੀ।
ਅਸੀਂ ਇੱਥੋਂ ਆਗਰੇ ਚਲੇ ਗਏ।
ਹੂੰ।
ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ ਸਾਢੇ ਚਾਰ ਸਾਲ।
ਤੇ ਹੁਣ ਕਿੱਥੇ ਰਹਿਣ ਡੇ ਇਹ?
ਹੁਣ jalandhar ਹੀ ਸਰ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਇਆ ਸੀ ਮੈਂ।
ਹੂੰ, ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਏ ਨੂੰ ਮੈਨੂੰ।
ਹੂੰ ਹੂੰ।
ਹਾਂਜੀ।
ਤੇ ਇਹ ਲੇਡੀ ਵੀ ਨਾਲ ਹੀ?
ਇਹ ਲੇਡੀਜ਼ ਉੱਥੇ ਹੀ jalandhar ਹੀ।
ਹੂੰ, ਤੇ ਰਹੇ ਤੁਸੀਂ ਸਾਰਾ ਹੁਣ ਹੁਣ ਬਾਰਾਂ ਸਾਲ ਤੋਂ ਇਕੱਠੇ ਰਹਿਣ ਡੇ?
ਹਾਂਜੀ, ਉੱਥੇ ਹੀ।
ਤੇ ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਇਕੱਲਾ।
ਕੀ ਕਰਨਾ?
ਮੈਂ ਇੱਦਾਂ ਕਰਕੇ ਆਇਆ ਸੀ, ਵੈਸੇ ਮੈਂ ਕਿਹਾ ਚੱਲ ਚੱਲ, ਇਹ ਲੜਦੀ ਰਹਿੰਦੀ ਮੇਰੇ ਨਾਲ ਉੱਥੇ ਵੀ।
ਹੂੰ।
ਅਤੇ ਫਿਰ।
ਉੱਥੇ ਇਸ ਮਾਮਲੇ ਦੇ ਉੱਤੇ ਡੀਐਸਪੀ ਬਟਾਲਾ ਪੁਲਿਸ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿਖੇ ਇਹ ਪਰਚਾ ਦਰਜ ਹੋਇਆ ਅ, ਤਿੰਨ ਸੌ ਚੌਂਹਠ ਅ, ਚੌਂਤੀ ਆਈ ਪੀ ਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ, ਤੇ ਨਾਲ ਸਤਨਾਮ ਸਿੰਘ ਸੱਤਾ, ਜੋ ਵੀ ਇਸੇ ਹੀ ਖੋਜਕੀਪੁਰ ਪਿੰਡ ਦਾ ਹੀ ਹੈਗਾ, ਇਹਨਾਂ ਦੋਵਾਂ ਨੇ, ਜਿਨ੍ਹਾਂ ਦੇ ਵਿੱਚ ਨਜਾਇਜ਼ ਸੰਬੰਧ ਸੀ, ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ। ਤੇ ਉਹਦੇ ਤਹਿਤ ਪਰਚਾ ਰਜਿਸਟਰਡ ਹੋਇਆ। ਉਸ ਤੋਂ ਬਾਅਦ ਪੁਲਿਸ ਰੇਡ ਕਰਦੀ ਰਹੀ ਤੇ ਇਹ ਦੋਨੇ ਜਣੇ ਗਾਇਬ ਹੋ ਗਏ ਸੀ ਇੱਥੋਂ। ਫਿਰ ਇਹ ਬਾਅਦ 'ਚੋਂ ਪੀਓ ਬਣ ਗਏ। ਗਿਆਰਾਂ ਸਾਲਾਂ ਬਾਅਦ ਅੱਜ ਮਾਣਯੋਗ D I G border range doctor Nanak Singh ji I P S ਔਰ ਐਸਐਸਪੀ ਸੁਹੇਲ ਕਾਸਿਮ ਮੀਰ, ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪੁਲਿਸ ਨੂੰ ਇਹ ਹੈਗਾ ਸੀ ਇੱਕ ਮੁਹਿੰਮ ਤੇ ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਜ਼ ਨੂੰ ਅਰੈਸਟ ਕਰ ਰਹੇ ਸੀ, ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਨੂੰ ਇਹਨਾਂ ਦੋਨਾਂ ਨੂੰ, ਰਣਜੀਤ ਸਿੰਘ ਔਰ ਸਤਨਾਮ ਸਿੰਘ ਸੱਤਾ, ਦੋਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਮੁਕੱਦਮੇ ਪ- ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜਾਇਜ਼ ਰਿਲੇਸ਼ਨ ਸੀ, ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ ਦੋ ਹਜ਼ਾਰ ਦਸ ਦਸ ਦੇ ਵਿੱਚ ਡੈਥ ਹੋ ਗਈ ਸੀਗੀ, ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ, ਜੋ ਕਿ ਉਸ ਟਾਈਮ ਤੇ ਤੇਈ ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ ਉਣੰਜਾ ਪੰਜਾਹ ਸਾਲ ਦੀ ਹੋਈ ਸੀਗੀ, ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਹੋ ਗਏ ਔਰ ਉਹ ਹਵਸ 'ਚ ਅੰਨੇ ਹੋ ਕੇ ਇਹ ਇੱਕ ਮਾਂ ਨੇ ਆਪਣੇ ਹੀ ਪੁੱਤ ਨੂੰ, ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ, ਉਹ ਹੈ ਤੇਰਾਂ ਚੌਦਾਂ ਸਾਲਾਂ ਦਾ ਸੀ ਸਾਰਾ, ਤੇ ਇਹਨਾਂ ਨੇ ਉਹਦਾ ਗਲ ਘੁੱਟ ਕੇ ਮਾਰਤਾ। ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ, ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ। ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨ ਆਏ ਆ ਬੇਟੇ ਦੀ।
ਸੋ ਦੱਸ ਦਈਏ ਕਿ ਇਸ ਅੰਨੇ ਕਤਲ ਦੀ ਵਾਰਦਾਤ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾਈ, ਜਿਸ ਦੇ ਵਿੱਚ ਹੁਣ ਇਸ ਪ੍ਰੇਮੀ ਤੇ ਪ੍ਰੇਮਿਕਾ ਦੋਨਾਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੇ ਕਿ ਆਪਣੇ ਪੁੱਤ ਦਾ ਕਤਲ ਕਰਕੇ ਉਸ ਨੂੰ ਦੱਬ ਦਿੱਤਾ ਸੀ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।